ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਤੇ ਸੂਬੇ ਦੇ ਵਿੱਚ ਮਾੜੀ ਕਾਨੂੰਨ ਵਿਵਸਥਾ ਦੇ ਖਿਲਾਫ ਗੜ੍ਹਸ਼ੰਕਰ ਦੇ ਪੁਲਿਸ ਉਪ ਕਪਤਾਨ ਦਫ਼ਤਰ ਦੇ ਸਾਹਮਣੇ ਬਲਾਕ ਕਾਂਗਰਸ ਕਮੇਟੀ ਗੜ੍ਹਸ਼ੰਕਰ ਦੇ ਪ੍ਰਧਾਨ ਬਲਦੇਵ ਰਾਜ ਖੇਪੜ ਦੀ ਅਗਵਾਈ ਦੇ ਵਿੱਚ ਧਰਨਾ ਲਾਇਆ ਗਿਆ। ਇਸ ਮੌਕੇ ਬੁਲਾਰਿਆਂ ਦੇ ਵੱਲੋਂ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੁੱਕੇ ਗਏ ਨੇ ਤੇ ਕਿਹਾ ਗਿਆ ਕਿ ਸਰਕਾਰ ਦੇ ਮਾੜੇ ਪ੍ਰਬੰਧਾਂ ਦੇ ਚੱਲਦਿਆਂ ਲੁੱਟ ਖੋਹਾਂ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਜਿਸ ਕਾਰਨ ਕਿ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਈ ਹੈ। ਇਸ ਮੌਕੇ ਪ੍ਰਮੁੱਖ ਸਥਾਨੀ ਕਾਂਗਰਸੀ ਲੀਡਰ ਸਹਿਬਾਨ, ਬਲਾਕ ਮਹਿਲਪੁਰ ਦੇ ਪ੍ਰਧਾਨ ਮਨੀਸ਼ ਕੁਮਾਰ, ਸਰਪੰਚ ਜੈਲਦਾਰ ਬਿੱਟੂ ਪਦਰਾਣਾ, ਯੂਥ ਕਾਂਗਰਸ ਦੇ ਪ੍ਰਧਾਨ ਜਤਿੰਦਰ ਸਿੰਘ ਮੌਜੀ, ਜ਼ਿਲ੍ਹਾ ਮੀਤ ਪ੍ਰਧਾਨ ਮਲਕੀਤ ਸਿੰਘ ਕੰਗ, ਜਨਰਲ ਸਕੱਤਰ ਰੋਜ਼ੀ ਰਾਣਾ ਤੇ ਜ਼ਿਲ੍ਹਾ ਪਰਿਸ਼ਦ ਮੈਂਬਰ ਨਿਰਦੋਸ਼ ਨੀਨੂ, ਬਲਾਕ ਸਮਿਤੀ ਮੈਂਬਰ ਬਿਸ਼ੰਬਰ ਬੋੜਾ ਤੇ ਸੁਰਜੀਤ ਕੁਮਾਰ ਲੰਬੜਦਾਰ ਦੇ ਨਾਲ ਬਲਬੀਰ ਸਿੰਘ ਖਾਨਪੁਰ, ਸਾਬਕਾ ਸਰਪੰਚ ਜੋਗਿੰਦਰ ਗੱਜਰ ਤੇ ਇਸ ਦੇ ਨਾਲ ਹੀ ਬਿੰਦਰ ਸਿੰਘ ਪੰਚਪੋਸੀ ਤੇ ਦੀਪਕ ਕੁਮਾਰ ਵਾਰਡ ਨੰਬਰ ਪੰਜ, ਰਵੀ ਮਹਿਤਾ ਗੜ੍ਹਸ਼ੰਕਰ ਵੀ ਹਾਜ਼ਰ ਸਨ।
ਅੱਜ ਕਾਂਗਰਸ ਪਾਰਟੀ ਦੇ ਸਾਰੇ ਵਿਧਾਨ ਸਭਾ ਹਲਕਿਆਂ 'ਚ ਪ੍ਰੋਗਰਾਮ ਹੈ ਕਿ ਲਾਅ ਐਂਡ ਆਰਡਰ ਦੀ ਲੁੱਟਾਂ ਖੋਹਾਂ ਜੋ ਪੰਜਾਬ 'ਚ ਹੋ ਰਿਹਾ, ਲਾਅ ਐਂਡ ਆਰਡਰ the position ਬਹੁਤ ਮਾੜੀ ਹੈ ਔਰ ਲੁੱਟਾਂ ਖੋਹਾਂ ਹੋਣ ਕਾਰਨ ਔਰ ਜਿਹੜੇ ਪੰਜਾਬ ਦੇ ਲੋਕ ਅੱਜ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ, ਘਰਾਂ ਵਿੱਚ ਵੀ ਜਾ ਕੇ ਲੋਕ ਉਹਨਾਂ ਨੂੰ ਮਾਰ ਰਹੇ ਆ, ਗੈਂਗਸਟਰ ਰਾਜ ਹੋ ਰਿਹਾ ਔਰ ਸਰਕਾਰ ਨਾਂ ਦੀ ਪੰਜਾਬ ਵਿੱਚ ਕੋਈ ਚੀਜ਼ ਨਹੀਂ ਹੈ। ਸਰਕਾਰ ਤਾਂ ਕੋਈ ਜ਼ਿੰਮੇਵਾਰੀ ਹੈ ਨਹੀਂ। ਇਹ ਇਹ ਲੱਗਦਾ ਇੱਦਾਂ ਜਿੱਦਾਂ ਪੰਜਾਬ ਵਿੱਚ ਕੋਈ ਸਰਕਾਰ ਹੁੰਦੀ ਨਹੀਂ ਹੈ। ਇਹਦੇ ਨਾਲੋਂ ਤਾਂ ਜੇ ਗਵਰਨਰ ਰਾਜ ਹੋਵੇ ਤਾਂ ਵੀ ਪੁੱਛਗਿੱਛ ਹੁੰਦੀ ਹੈ, ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਔਰ ਜੇ ਅੱਜ ਪੰਜਾਬ 'ਚ ਸਭ ਤੋਂ ਵੱਧ ਜੇ ਮੁੜ ਕੇ ਅੱਤਵਾਦ ਦੀ ਗੱਲ ਕਰੋ ਤਾਂ ਮੁੜ ਕੇ ਇਹ ਲੱਗਦਾ ਵੀ ਮੁੜ ਕੇ ਫਿਰ ਪੰਜਾਬ 'ਚ ਅੱਤਵਾਦ ਜਿਹੜਾ ਹੈਗਾ ਉਹ ਦਸਤਕ ਦਊਗਾ। ਔਰ ਸਰਕਾਰ ਜਿਹੜੀ ਹਰ ਫਰੰਟ 'ਤੇ ਫੇਲ ਹੋਈ ਹੈ, ਚਾਹੇ ਮਾਈਨਿੰਗ ਦਾ ਮਾਮਲਾ ਸੀ, ਚਾਹੇ ਲਾਅ ਐਂਡ ਆਰਡਰ ਦੀ ਸਭ ਤੋਂ ਵੱਡੀ ਸਮੱਸਿਆ ਸੀ, ਚਾਹੇ ਸਿਹਤ ਸਹੂਲਤਾਂ ਸੀ, ਕਿਸੇ ਵੀ ਮਾਮਲੇ 'ਚ ਜਿਹੜੀ ਇਹ ਸਰਕਾਰ ਹੈ ਉਹ ਫੇਲ ਹੋ ਚੁੱਕੀ ਹੈ। ਔਰ ਪੰਜਾਬ ਦੇ ਲੋਕ ਅੱਜ ਮਨ ਬਣਾ ਚੁੱਕੇ ਆ ਕਿ ਇਹ ਸਰਕਾਰ ਸਾਡੀ ਸਾਡੀ ਸੁਰੱਖਿਅਤ ਨਹੀਂ ਹੈ। ਪੰਜਾਬ ਦੇ ਲੋਕਾਂ ਦੇ ਹ- ਦੇ ਜੇ ਇਹ ਸਰਕਾਰ ਰਹੀ, ਪੰਜਾਬ ਦੇ ਲੋਕ ਆਪਣੇ ਆਪ ਨੂੰ ਅਰਕਸ਼ਿਤ ਮਹਿਸੂਸ ਕਰ ਰਹੇ ਆ, ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਸਰਕਾਰ ਨਾਂ ਦੀ ਪੰਜਾਬ ਵਿੱਚ ਕੋਈ ਚੀਜ਼ ਨਹੀਂ ਹੈ, ਗੁੰਡਾ ਰਾਜ ਹੈ, ਇਹ ਦੂਆ ਰਾਜ ਹੈਗਾ, ਗੈਂਗਸਟਰ ਸ਼ਰੇਆਮ ਘੁੰਮ ਰਹੇ ਆ ਔਰ ਘਰਾਂ ਜਾ ਜਾ ਕੇ ਲੋਕਾਂ ਨੂੰ ਮਾਰ ਰਹੇ ਆ। ਵਪਾਰ ਜਿਹੜਾ ਹੈਗਾ ਤਹਿਸ ਨਹਿਸ ਹੋ ਰਿਹਾ, ਬਿਜਲੀ ਦੇ ਬਿੱਲ ਵੱਧ ਰਹੇ, ਹਰੇਕ ਚੀਜ਼ ਮਹਿੰਗੀ ਹੋ ਰਹੀ ਹੈ। ਔਰ ਜੇ ਪੈਟਰੋਲ ਦੀ ਗੱਲ ਕਰੀਏ ਤਾਂ ਸਾਰੇ ਹਿੰਦੁਸਤਾਨ 'ਚ ਜੇ ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ, ਹਰੇਕ ਚੀਜ਼ ਮਹਿੰਗੀ ਹੋ ਜਾਂਦੀ ਉਹਦੇ ਨਾਲ, ਅਤੇ ਉਹਦੇ ਨਾਲ ਪੰਜਾਬ ਸਭ ਤੋਂ ਵੱਧ ਜਿਹੜਾ ਇਸ ਵੇਲੇ ਮਹਿੰਗਾ ਪੈਟਰੋਲ ਹੈ ਪੰਜਾਬ 'ਚ ਹੈ। ਔਰ ਇਹ ਸਰਕਾਰ ਜਿਹੜੇ ਲੋਕਾਂ ਦੇ ਪੈਸੇ ਟੈਕਸਾਂ ਰਾਹੀਂ ਵਸੂਲ ਕਰਦੀ ਹੈ ਔਰ ਕੱਲ੍ਹ ਨੂੰ ਇਹ ਨਜਾਇਜ਼ ਖਰਚਿਆਂ 'ਚ ਉਠਾਉਂਦੀ ਹੈ ਔਰ ਪੰਜਾਬ ਦਾ ਜਿਹੜਾ ਪੈਸਾ ਉਹ ਬਾਹਰਲੀਆਂ ਸਟੇਟਾਂ ਵਿੱਚ ਵੀ ਖਰਚ ਹੋ ਰਿਹਾ। ਬਾਹਰਲੀਆਂ ਸਟੇਟਾਂ 'ਚ ਪੰਜਾਬ ਨੂੰ ਮਸ਼ਹੂਰੀ ਕਰਨ ਦੀ ਲੋੜ ਨਹੀਂ। ਪੰਜਾਬ ਦੇ ਲੋਕਾਂ ਦੀ ਇੱਕ ਪਾਸੇ ਪ- ਸ- ਮੁਲਾਜ਼ਮਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹੈ, ਦੂਏ ਪਾਸੇ ਕਰੋੜਾਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਸਰਕਾਰ ਨੇ ਨਜਾਇਜ਼ ਕੰਮਾਂ 'ਤੇ ਖਰਚ ਕਰਦੀ ਹੈ। ਤੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇਸ ਸਰਕਾਰ ਨੂੰ ਜਿੰਨਾ ਜਲਦੀ ਹੋ ਸਕਦਾ ਲਾਂਭੇ ਕਰੋ ਔਰ ਆਉਣ ਵਾਲੀ ਜਿਹੜੀ ਸਿਖਰ ਹੈ ਔਰ ਇਮਾਨਦਾਰ ਸਰਕਾਰ ਹੈ ਔਰ ਜਿਹਦਾ ਜਿਹਦੇ ਜਿਹਨੇ ਪਹਿਲਾਂ ਵੀ ਐਡੇ ਵੱਡੇ ਪੰਜਾਬ ਦੇ ਨੂੰ ਕਾਬੂ ਕੀਤਾ ਔਰ ਇੱਥੇ ਜਿਹੜੇ ਨਕੇਲ ਕਸੀ ਹੈ ਇਹਨਾਂ ਨੇ ਅੱਤਵਾਦੀਆਂ ਤੇ ਜਾਂ ਹੋਰ ਕਿਸੇ ਵੀ ਮਾਮਲੇ 'ਚ, ਉਹ ਸਰਕਾਰ ਨੂੰ ਲਿਆਓ। ਧੰਨਵਾਦ। ਜਿਹੜੀ ਸਾਰਿਆਂ ਨੂੰ।
ਪੰਜਾਬ।